ਦੀ ਕਸਮ ਕਰ ਸਵੇਰੇ ਸਵੇਰੇ ਚਾਹ ਮੱਥੇ ਲੱਗੀ ਦੀ ਇੰਨੇ ਦੇ ਖਰੀਦ ਵਾਲਾ ਰੇਟ ਆ
ਕਿੰਨੇ ਦੇ ਲੈਣਾ ਪ੍ਰਧਾਨ?
ਨਾ ਨਾ 900 ਤੇ ਤੈਨੇ ਕਿਹਾ ਜਨਾਬ
ਕਿੰਨੇ ਕਿਹਾ 900 ਦੇ ਬਾਈ
ਕਿੰਨੇ ਦੇ?
ਮੈਂ
ਪਾਉਦਾ 25 ਕਿੰਨੇ ਦਾ ਜੋੜਾ ਲਾ ਕਹਿੰਦਾ ਸੀ ਤੂੰ?
ਕਿੰਨੇ ਕਿਹਾ ਬਾਈ ਤੂੰ ਹੀ ਦੱਸ 2500 ਦਾ ਜੋ
ਹੁਣ 2500 ਦਾ ਜੋੜਾ ਕਹਿੰਦਾ ਸੀ ਉਹ ਤਾਂ।
ਨਾ ਹੁਣ ਹਜ਼ਾਰ ਦੇ ਸਾਰੇ ਕਰ ਲੈ ਤੈਂ
ਆਹੋ ਤੂੰ ਦੇ ਦੇ ਯਾਰ ਬ- ਕੱਪੜੇ ਸੱਤਰਾ ਲੈ ਉਹਨੇ ਸਾਰੇ ਦੇ ਦੇ ਦੋ
ਰੱਖ ਦੇ ਵੇਚ ਦੇ ਬਸ ਤੂੰ ਪੈਸੇ ਦੇਵਾਂਗੇ ਤੈਨੂੰ
ਤਾਂ ਮੈਂ ਕੋ ਭੱਜ ਜਾਣਾ ਪੈਸੇ ਲੈ ਕੇ ਉਹਦੇ ਕੋਲ
ਨਾ ਵੇਖ ਪੈਸੇ ਦੇ ਯਾਰ ਪੈਸਾ ਮੈਂ
ਲੈ ਫੜ
700 ਰੁਪਇਆ ਦੇ ਦੇ ਇਹਨੂੰ।
ਫਰੋਲ ਕੇ ਦੇਖੋ ਫਰੋਲ ਕੇ ਦੇਖੋ ਪਿੱਛੇ
ਠੀਕ ਹੈ ਦੁਕਾਨ
ਪਹਿਲਾਂ ਇਹ ਦੱਸ ਕਿੰਨੇ ਨੇ ਇਹ ਖੜ ਜਾ।
ਕਿੰਨੇ ਲੈ ਗਿਆ ਇਹਨੂੰ ਪੁੱਛ ਇੱਕ ਲੈ ਗਿਆ ਦੋ ਲੈ ਗਿਆ
ਸਾਰੇ ਸਾਰਿਆਂ ਦੀ ਗੱਲ ਹੋਈ ਆ।
ਚਾਰ ਨੇ ਤੂੰ ਤਿੰਨ ਰੱਖ ਲਿਆ ਲੈ।
ਨਾ
ਚਾਹੇ ਤਿੰਨ ਤੁੰਨ ਨਹੀਂ ਸਾਰਿਆਂ ਦੀ।
ਖੜ ਜਾ ਪਹਿਲਾਂ ਫਰੋਲ ਲਾ ਵਿੱਚ।
ਇੱਕ ਮਿੰਟ ਦੇ ਦੇ ਚਾਰ ਨੇ ਚਾਰ ਨੇ ਵੀਰੇ ਤਿੰਨ ਰੱਖ ਲਵੇ ਇੱਕ ਦੇ ਦੇ ਮੈਨੂੰ
ਬਸ ਸਾਰੇ
ਸਾਰਿਆਂ ਦੀ ਗੱਲ ਹੋਈ ਹੈ ਨਹੀਂ ਪੈਸੇ
ਓਏ
ਓਏ ਕੁਛ ਵੀ ਨਹੀਂ ਜੇ ਗੁਰੂ ਜੀ ਕੀ ਦੇ ਜੇ ਕਰਨ ਤੁਸੀਂ
ਚਾਚਾ ਆਂਦਾ ਹੀ ਕੀ ਇੰਨੇ ਦਾ ਰਮਾਲ ਨਹੀਂ ਆਂਦੇ ਜੇ ਲੈਣ
ਹੂੰ
ਕੁਛ ਵੀ ਨਹੀਂ ਰਮਾ ਤੇ ਲੰਮੇ ਪਰ ਹੈ ਨਹੀਂ ਜੇ ਪਰਸੋਂ ਲੈ ਕੇ
ਚਲੇ ਜਾਈਏ
ਉਹ ਪੈਸੇ ਉਹ ਇੱਧਰ ਤਾਂ ਨਹੀਂ ਸਿੱਟਾ
ਮੋੜੇ ਜੇ
ਹੂੰ
ਇੱਕ।
ਕਿੰਨੇ ਆਏ?
ਮੈਂ ਕਿੱਥੋਂ ਘੱਟ ਕਰ ਲਿਆ ਬਾਈ ਖਾ ਥੋੜੀ ਲਿਆ ਯਾਰ ਇੰਨੇ
ਕਿੰਨੇ ਆ? ਕਿੰਨੇ ਕੁ?
ਇਹਦਾ ਚਾਰ ਨੇ ਜੀ
ਹੈਂ ਪੰਜ ਪੰਜ
ਬੰਦੇ ਸਾਹਮਣੇ ਕੋ ਖਾ ਲਿਆ ਇਹ
ਚਾਰ ਨੇ ਮਤਲਬ
ਹਜ਼ਾਰ ਦੇ ਨੂੰ ਪੁੱਛੋ ਤੇ ਕੀ ਮੰਨਿਆ ਨਹੀਂ ਸਾਡੇ ਕੋਲ ਤੂੰ ਅੱਜ ਮੰਨਿਆ ਨਹੀਂ ਅਸੀਂ ਵਾਪਸ ਮੋੜੇ ਸਾਨੂੰ ਪੰਜ ਕਰਕੇ ਦੇ ਗਿਆ ਸੀ ਮੁੜ ਕੇ ਫੜ ਕੇ ਤੁਹਾਨੂੰ ਪੈਸੇ ਵਾਪਸ ਲਏ ਕੋ
5000 ਦੇ 5000 ਦੇ ਨਹੀਂ ਬਾਪੂ 1000 ਦੇ ਚਾਰ ਫੜਨੇ ਨੂੰ ਬਾਪੂ ਮੈਂ ਚੋਰ ਆ ਕੋਈ
ਕਿੰਨੇ ਕਿੰਨੇ ਦੇ ਗਿਆ?
ਆਂਦਾ ਵੀ ਪੰਜ ਆ ਜੇ ਗਿਣੇ ਤੇ ਚਾਰ ਨਿਕਲੇ ਹਜ਼ਾਰ ਦੇ
ਬਾਪੂ ਚਾਰ ਨੇ ਗਿਣਤਾ ਲੈ ਤੂੰ ਚਾਰ ਕਰ
ਤਾਂ ਪੰਜ ਗਿਆ ਤਾਂ
ਹਜ਼ਾਰ ਦੇ ਪੰਜ
ਮੈਂ ਖਾ ਲਿਆ ਭਾਈ ਇੱਕ ਮਿੰਟ
ਪਹਿਲਾਂ ਪੰਜ
ਪੰਜ ਕਿਹਾ ਨੇ
ਬਾਪੂ ਮੈਂ ਖਾਦੇ ਨੇ ਜਾਂ ਕੋਈ ਜੇਬਾਂ 'ਚ ਤਾਂ ਨਹੀਂ ਪਾਤੇ ਮੈਂ ਕਿੱਥੋਂ ਲਿਆ ਕੇ ਦਵਾਂ ਚਾਰ ਜਿੰਨੇ ਹੈ ਨੇ ਮੈਂ ਤਾਂ ਉਹਨੇ ਦੀ ਗੱਲ ਕਰਦਾ ਕਿਉਂ ਬਾਈ ਮੈਂ ਲੈ ਕੇ ਨਹੀਂ ਗਿਆ ਨਾਲ
ਪੰਜ ਕਿਹਾ ਪੰਜ ਸਾਨੂੰ ਵੀ ਪੰਜ ਕਹਿ ਕੇ ਨਿਕਲੇ ਚਾਰ ਪੰਜ ਪੰਜ
ਪੰਜ ਦਾ ਗਿਆ ਤਾਂ ਉਹਨੇ
ਕੱਖ ਵੀ ਨਹੀਂ ਜੇ ਲੰਮੇ ਪੈਂਦੇ ਸਾਰੇ ਫੜ ਜਾਂਦੇ ਜੀ
ਅੱਠ ਸੌ ਦੇ ਉਹ ਪ੍ਰਧਾਨ ਭਾਈ ਇੱਕ ਮਿੰਟ ਗੱਲ ਤਾਂ ਸੁਣ ਲਾ ਅਸੀਂ ਕਿਹੜਾ ਜਦ ਤੂੰ ਭੱਜਦਾ ਕਿਉਂ ਇੰਨਾ?
ਮੈਂ ਕਿਹਾ ਭੱਜੂ ਇਹ ਹੁਣ ਉਹਦੇ ਖਿੱਚ
ਹੂੰ। ਕਿੰਨੇ ਦੇ ਦੇ ਕੇ ਗਿਆ ਬਾਈ ਉੱਥੇ ਹਟ ਜਾ ਦੇ ਕਿੰਨੇ ਦੇ ਦੇ ਕੇ ਗਿਆ?
ਭਾਈ ਮੈਂ ਕਿਹੜਾ ਨਾਲ ਲੈ ਕੇ ਗਿਆ ਭਰਾ
800 ਦੇ ਦੇ ਕੇ ਗਿਆ ਕਹਿੰਦਾ
ਕਿੰਨੇ ਕਿਹਨੂੰ ਦੇ ਕੇ ਗਿਆ ਬਾਈ ਕਰਾ ਗੱਲ ਕਿਹਨੂੰ ਦੇ
ਆ ਦੇ ਆ ਪ੍ਰਧਾਨ ਕਹਿੰਦਾ
ਗੱਲ ਹੋਈ ਇੱਕ ਮਿੰਟ ਦਿੱਤੇ ਕਿਉਂ ਨਹੀਂ ਤੂੰ ਮੇਰੇ ਕੋਲ ਪੈਸੇ ਲੈ ਤੇਰੇ ਕੋਲ ਮੈਂ ਦੋਹਰੇ
ਤੈਨੂੰ ਦਿੱਤੇ ਤਾਂ ਨਹੀਂ ਸੀ ਚਾਚਾ ਕਿੱਥੋਂ ਦਈਏ ਨਹੀਂ ਲੈਂਦੇ ਨਾਲ
ਆ ਉੱਧਰ ਗੱਲ ਸੁਣ ਬਾਈ ਕਿ
ਵਾਪਸ ਪੈਸੇ ਲਏ ਪੈਸੇ ਵਾਪਸ ਲਏ ਤੂੰ ਸਾਨੂੰ ਪੰਜ ਕਰਕੇ ਦੇ ਗਿਆ ਅਸੀਂ ਗਿਣੇ ਤੇ ਚਾਰ ਫੇਰ ਅਸੀਂ ਪੈਸੇ ਵਾਪਸ ਲਏ ਤੂੰ ਇਹ ਪੈਸੇ ਵਾਪਸ ਲਏ ਤੂੰ ਉਹਨੂੰ ਕਹਿ ਪ੍ਰਧਾਨ ਨੂੰ ਇਹ ਬ- ਬੜੀ ਤੇਰੀ ਠੱਗੀ ਵੱਜਣ ਡਏ ਜੇ ਕੀ ਲੈਣਾ ਜੇ ਅੱਜ ਆਹ ਤੇ ਲੰਮੇ ਪੈ ਕੇ ਹੁਣੇ ਟੁੱਟ ਜਾਣੇ ਆ ਕੱਖ ਨਹੀਂ ਇੱਥੇ
ਕੋਈ ਜ਼ਬਰਦਸਤੀ ਨਹੀਂ ਮੈਂ ਕਿਹੜਾ ਪੱਲੇ ਪਾ ਕੇ ਦਾਂਗਾ ਬਸ ਬਾਪੂ ਜੀ ਮੈਂ ਤਾਂ ਨਹੀਂ ਭੱਜਿਆ ਹੁਣ ਤੁਹਾਡੇ ਸਾਹਮਣੇ ਤੈਨੂੰ ਕਹਤਾ ਸਾਰੇ ਸਾਰੇ ਤੇਰੇ ਭਾਈ ਨਾਲ ਲੈ ਕੇ ਗਿਆ ਜਾਂ ਜੇਬਾਂ 'ਚ ਪਾਏ ਨੇ ਕਿੱਧਰ ਆ ਉਹ ਹਾਂ ਭਾਈ ਇੱਥੋਂ ਕੱਢਿਆ ਮੈਨੇ ਦਰੀਚਾ ਆ ਬਾਈ ਖੜੇ ਨੇ ਉੱਥੇ ਪੁੱਛ ਲੈ
ਕਿਵੇਂ
ਕੁਛ ਨਹੀਂ ਜੇ
ਤੈਂ ਮਾਰ ਕੇ ਚਲੋ ਯਾਰ
ਬਸ ਰੱਖ ਲੈ ਚਾਚਾ
ਨਾ ਫਸੋ ਓਏ ਉਹ ਨਿਕਲ ਜਾਣਾ ਜੇ ਨਾ ਫਸੋ ਹੋ ਗਿਆ ਜੀ
ਚਲੋ ਕੁਛ ਨਹੀਂ ਹੁੰਦਾ ਜੀ।
ਇਹਦਾ ਇੱਕ ਊਂ ਬਸ ਦਰੀ ਮੰਨ ਲਓ ਦਰੀ ਹੈ
ਹੂੰ
ਉਹ ਇੱਕ ਮਿੰਟ ਬਾਈ ਕੱਢ 800 ਤੂੰ ਤਾਂ ਕੱਢ 800 ਤੈਨੂੰ ਦੇਈਏ 800 ਦਾ ਕਹੀ ਆ ਉਹਨੂੰ ਹੁਣ ਮੁੱਕਰਦਾ ਯਾਰ 700
ਹੂੰ
ਅੱਠ ਦਾ ਜੋੜਾ ਪਾ ਦੀ ਇਹ
500 ਦੀ ਫੜ ਉਹ 400 ਦਾ ਫੜ
ਕਿੰਨੇ ਦਾ ਲੈ ਲਿਆ ਰਾਜ ਕਿੰਨੇ ਦਾ? ਇੱਕ ਚ- ਚਾਰ ਕਿੰਨੇ ਦੇ ਲੈ ਲਏ? ਮੜਾ ਦਿਖਾਈ ਚ ਖੋਲ ਕੇ ਦਿਖਾ।
ਹੁਣ ਇਹ ਕੰਮ ਕਰਨ ਲੱਗਿਆ ਤੂੰ
ਹਾਂ
ਹਜ਼ਾਰ ਦੇ ਸਾਰੇ ਲੈ ਲਏ
ਇਹ ਵੇਚਣ ਲੱਗ ਗਿਆ ਇਹ
2500 ਦਾ ਜੋੜਾ ਕਹਿੰਦਾ ਜੀ 1000 ਦੇ ਸਾਰੇ ਲੈ ਲਏ ਦੇਖੋ ਮੜਾ ਦੇਖੋ ਭਾਈ ਠੱਗੇ ਤਾਂ ਨਹੀਂ ਗਏ। ਮੋਟਾ ਵਧੀਆ ਹੂੰ ਤਾਂ।
ਤੇ ਅੰਤੇ ਵਾਲਾ ਨਹੀਂ ਥੱਲੇ ਵਾਲਾ ਹੈ।
ਵਧੀਆ ਨੇ।
ਉਹ ਵਧੀਆ ਹੈ, ਚਾਹੇ ਉੱਤੇ ਲੈ ਲੈ ਚਾਹੇ ਥੱਲੇ ਵਿਛਾ ਕੇ ਯਾਰ
ਦੱਸਿਓ ਭਾਈ ਓਏ।
ਵਧੀਆ ਵਧੀਆ ਥੱਲੇ ਵਿਛਾਉਣ ਨੂੰ ਕੁਝ ਨਹੀਂ ਕਹਿੰਦੇ। ਆ ਗੱਦੇ ਨੇ ਆ ਗੱਦੇ ਨੇ ਉੱਤੇ- ਉੱਤੇ ਵੀ ਲੱਤੇ ਆਣਗੇ ਉੱਤੇ ਲੈਣ ਨੂੰ ਟਾਈਮ ਕੱਢਣਗੇ ਤੁਹਾਡੇ ਹੁਣ ਕੰਬਲ ਲਿਆਉਣ ਦੀ ਲੋੜ ਨਹੀਂ ਕਿਸੇ ਨੂੰ।
ਓਏ ਉੱਤੇ ਵੀ ਲੈ ਲੈਣਗੇ ਜੇ ਬੰਦੇ ਵਧੀਆ
ਉੱਤੇ ਨਹੀਂ ਇਹ ਥੱਲੇ ਵਿਛਾਉਣ ਖਾਤਰ ਆ ਜਿਵੇਂ ਹੁਣ ਆਪਾਂ ਪੈਣਾ ਹੈ, ਜਿਵੇਂ ਗੱਦਿਆਂ ਤੇ ਪੈਂਦੇ ਆ
ਠੱਗੇ ਤਾਂ ਨਹੀਂ ਗਏ? ਹੋ ਮੋਟਾ
ਲੋਟ ਆ ਲੋਟ ਆ
ਆ ਬਾਈ ਕਹਿੰਦਾ 800 ਦਾ ਮੈਂ ਜੋੜਾ ਗਿਆ ਸੀ ਬਾਹਰ ਲੈ
ਸਾਰੇ
ਨਾ ਜੋੜਾ ਕਹਿੰਦੀ ਬਾਈ ਤੂੰ
ਜੋੜਾ ਗਿਆ ਸੀ ਚੱਕ
ਜੋ
ਝੂਠ ਨਾ ਬੋਲ ਤੂੰ ਅੱਠ ਦਾ ਜੋੜਾ।
ਜੋੜਾ ਕਹਿੰਦੇ ਸਾਰੇ ਦੇ
ਸਾਰੇ ਨਹੀਂ ਤੈ ਮਾਰ
ਜੋੜਾ ਮੰਗਦੇ
ਵਧਾਈਆਂ ਜੀ ਤੁਹਾਨੂੰ।
ਰੱਬ ਸਭ ਨੂੰ ਬੁਲਾਵੇ ਹੁਣ ਆਪਾਂ ਉਹ ਗੱਡੀ 'ਚ ਧਰਾਂਗੇ ਇਹਨੂੰ ਜਿੱਥੇ ਧਰਨਾ ਹੋਇਆ ਕਰੂ ਕੱਢ ਕੇ ਬਾਹਰੇ।
ਵਧਾਈਆਂ ਜੀ ਹਜ਼ਾਰ ਦੇ ਸਾਰੇ ਲੈ ਲਏ। ਹਾਂ।
ਇਹੀ ਇਹਦਾ ਬਾਹਲੇ ਦੇ ਪੈਸੇ ਮਰਵਾ ਕੇ ਲਿਆਵਾਂਗੇ
ਦੇਖੋ ਹੁਣ ਤਾਂ ਦਰਸ਼ਕ ਦੱਸਣਗੇ ਵੀ ਆਪਾਂ ਠੱਗੇ ਗਏ ਕਿ ਉਹ ਠੱਗਿਆ ਗਿਆ।
ਨਹੀਂ ਠੱਗਣ ਦਾ ਕੀ ਹੁੰਦਾ
ਹੈ
ਘੱਟ ਵੱਧ ਉੱਥੇ ਜਾ ਕੇ ਲੈ ਲਿਆ ਕਰੋਗੇ।
ਫਾਇਦਾ
ਡੰਗਾ ਹਾਂ ਲੈ ਠੀਕ ਆ ਠੀਕ ਆ ਸੈੱਟ
ਹੈ? ਦਿਖਾ ਦੇ ਮੜਾ ਖੋਲ ਕੇ ਬੜ ਫੜੀ ਬਈ ਇੱਧਰ ਨੂੰ ਮੜਾ ਆ ਆਹ ਲੈਤਾ ਦੋਸਤੋ ਕਿੰਨੇ ਦਾ ਪੈ ਗਿਆ ਇੱਕ ਰਾਜਾ?
500 ਦਾ ਜੋੜਾ ਜੀ।
ਆਹ ਦੋ ਜੋੜ ਕੇ ਟਾਇਟ ਦੀ
ਨਹੀਂ ਨਹੀਂ ਚਾ 500 ਦੇ ਚਾਰ ਨੇ ਇਹ। ਇੱਕ 250 ਦਾ ਮਿਲ ਗਿਆ ਦੋਸਤੋ ਦੇਖੋ ਬਈ ਉਹ ਇਧਰੋਂ ਆਇਆ ਹੁਣ ਦੱਸੋ ਮਹਿੰਗਾ ਤਾਂ ਨਹੀਂ ਹੈਗਾ। ਠੀਕ ਆ ਜਾਇਜ਼ ਆ ਰੇਟ।
ਜੈ ਜੈ ਮਾੜੇ।
ਸ਼ੰਭੂ ਬਾਰਡਰ ਤੇ।